ਗੱਲ ਜਲਦੀ ਹੈ ਦਲਤ ਸਮਾਜ ਦੀ ਉਹ ਦੂਜੇ ਬਿਰੋਤੀ ਬਾੜੀਆਂ ਵਾਲੇ ਪਤਾ ਨਹੀਂ ਕੀ ਕਹਿੰਦੇ ਸਾਡੇ ਬਾਰੇ ਉਹ ਭਰਾ ਉਹ ਮੰਦਰ ਮਾਸਟਰ ਦਾ ਮੁੰਡਾ ਤਾਂ ਅੱਜ ਵੀ ਜਾਣਦਾ ਜਿਨ੍ਹਾਂ ਦੇ ਘਰੇ ਦਿਹਾੜੀਆਂ ਪੁੱਛਣ ਜਾਂਦਾ ਹੁੰਦਾ ਸੀ ਉਹਨਾਂ ਦੇ ਘਰਾਂ ਦੇ ਨਕਸ਼ੇ ਕੀ ਨੇ ਮੈਂ ਅੱਜ ਵੀ ਜਾਣਦਾ ਮੇਰੀਆਂ ਚਾਚੀਆਂ ਤਾਈਆਂ ਭਾਬੀਆਂ ਮੇਰੇ ਚਾਚੇ ਤਾਏ ਲੱਗਦੇ ਨੇ ਉਹ ਜਿਹੜੇ ਸਾਡੇ ਨਾਲ ਖੇਤਾਂ 'ਚ ਕੰਮ ਕਰਦੇ ਹੁੰਦੇ ਸੀ। ਭਾਂਡਿਆਂ ਦੀ ਮੈਂ ਵੰਡ ਨਹੀਂ ਕਰਨ ਦਿੰਦਾ ਸੀ। ਉਸੇ ਭਾਂਡੇ 'ਚ ਹੀ ਅਸੀਂ ਚਾਹ ਪੀਵਾਂਗੇ, ਉਸੇ 'ਚੋਂ ਪੀਣਗੇ। ਨਹੀਂ ਤਾਂ ਉਹਨਾਂ ਦੀ ਪਿੱਤਲ ਦੀ ਬਾਟੀ ਅੱਡ ਹੁੰਦੀ ਸੀ। ਮੈਂ ਕਿਹਾ ਨਾ ਸਾਡੇ ਘਰੇ ਨਹੀਂ ਹੋ ਸਕਦਾ। ਆਮ ਪਾਰਟੀ ਜਿੰਦਾਬਾਦ। ਵੱਡੇ ਹੋਏ। ਸੰਤਰਾ ਮੁਦਾਸੀ ਪੜਿਆ। ਠਿਕਰੀ ਵਾਲੇ ਕੋਲੇ ਪਿੰਡ ਹੈ। ਸੰਤ ਰਾਮਦਾਸ ਜੀ ਦਾ ਐਡਾ ਵੱਡਾ ਸ਼ਾਇਰ ਹੋਇਆ ਅੱਜ ਪਰਿਵਾਰ ਉਹਦਾ ਹੈਗਾ ਬੇਬੇ ਮਿਲਦੀ ਹੈ ਭੈਣਾਂ ਮਿਲਦੀਆਂ ਦੋਨੇ ਕੀਰਤਨ ਉਦਾਸੀ ਤੇ ਸੰਤ ਰਾਮ ਉਦਾਸੀ ਨੂੰ ਪੜਿਆ ਤੇ ਗਾਉਣ ਲੱਗ ਗਏ ਕਵਿਤਾ ਉਚਾਰਨ ਮੁਕਾਬਲਿਆਂ 'ਚ ਮੈਂ ਤੇ ਕਰਮਜੀਤ ਅਨਮੋਲ ਤੁਸੀਂ YouTube ਤੇ ਪਾ ਕੇ ਦੇਖਿਓ ਕਮੀਆਂ ਦਾ ਦੇੜਾ ਭਗਵੰਤ ਮਾਨ ਕਰਮਜੀਤ ਅੰਮੋਲ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਮਿਲ ਜਾਣਗੀਆਂ ਸਾਡਾ ਮੁਕਾਬਲਾ ਹੁੰਦਾ ਸੀ ਉਦਾਸੀ ਸਾਹਿਬ ਦੀ ਬੇਟੀ ਨਾਲ ਕੀਰਤਨ ਉਦਾਸੀ ਅੱਜ ਕੱਲ ਪ੍ਰਿੰਸੀਪਲਾ ਹੋ ਮੋਗੇ ਇੱਕ ਸਕੂਲ ਚ ਬੀਰੂ ਅਸੀਂ ਤਾਂ ਉਹਨਾਂ ਨੂੰ ਪੜਿਆ ਉਹਨਾਂ ਦੀ ਲਿਖਤਾਂ ਚੋਂ ਜੋ ਸਾਨੂੰ ਮਿਲਿਆ ਉਹ ਅਸੀਂ ਅੱਖੀਂ ਦੇਖਿਆ ਏ ਗੱਲਾਂ ਕਰਨਗੇ ਸਾਡੇ ਨਾਲ ਕਿ ਕਿਹੜੇ ਸਮਾਜ ਦੀਆਂ ਗੱਲਾਂ ਕਿਹਨੂੰ ਕੀ ਕਰਦੇ ਆ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਨੀ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਜਿੰਦਾਬਾਦ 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 ਜਿੱਥੇ ਕੰਮ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿੜੇ ਕੋਈ ਮੈਨੂੰ ਇਹ ਕਹਿ ਸਕਦਾ ਕੋਈ ਮੈਨੂੰ ਇਹ ਕਹਿ ਸਕਦਾ ਕਿ ਮੈਂ ਇਸ ਸਮਾਜ ਦਾ ਸੋਝਦਾ ਨਹੀਂ ਐਸ ਸਮਾਜ ਦਾ ਸੋਝਦਾ ਉਹ ਵੀਰੋ ਡਾਕਟਰ ਭੀਮਰਾਓ ਮੇਲ ਕਰਨੇ ਕਿਹਾ ਸੀ ਵਿਦਿਆ ਸਿੱਖਿਆ এডੂਕੇਸ਼ਨ ਕੋਈ ਹਰਾ ਕਾਰਡ ਕੋਈ ਕਾਲਾ ਕਾਰਡ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਜਿਹੜੇ ਮਰਜ਼ੀ ਰੰਗ ਦਾ ਕਾਰਡ ਬਣਾ ਲੈਣ ਸਰਕਾਰਾਂ ਗਰੀਬੀ ਦੂਰ ਨਹੀਂ ਹੋ ਸਕਦੀ ਸਿਰਫ ਇੱਕ ਕੋਈ ਚੀਜ਼ ਨਾਲ ਗਰੀਬੀ ਦੂਰ ਹੋ ਸਕਦੀ ਹੈ ਜੇ ਗਰੀਬਾਂ ਦੇ ਜਵਾਕਾਂ ਨੂੰ ਪੜਾ ਦੋਗੇ ਜੇ ਗਰੀਬਾਂ ਦੇ ਜਵਾਕਾਂ ਨੂੰ ਅਫਸਰ ਬਣਾ ਦੋਗੇ ਬਸ ਬਾਬਾ ਸਾਹਿਬ ਅੰਮੇਦਕਰ ਨੇ ਕਿਹਾ ਸੀ ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਗਿਆ ਉਹ ਦਹਾੜੂਗੇ ਦਹਾੜੂਗਾ ਬਸ ਬਾਬਾ ਸਾਹਿਬ ਨੂੰ ਵੀ ਉਸ ਵੇਲੇ ਤੁਹਾਨੂੰ ਪਤਾ ਭੀਮਰਾਓ ਮੇਦਕਾ ਜੀ ਨੂੰ ਕਲਾਸ 'ਚ ਬੈਠਣ ਨਹੀਂ ਦਿੰਦੇ ਹੁੰਦੇ ਸੀ ਪਰਾਂ ਬਿਠਾਉਂਦੇ ਸੀ ਤੂੰ ਪਰਾਂ ਬੈਠ ਛੂਆ ਛੂਤ ਦਾ ਜ਼ਮਾਨਾ ਸੀ ਉਤੋਂ ਬਾਅਦ ਉਹਨਾਂ ਨੇ ਪੀ ਐਚ ਡੀ ਕੀਤੀ ਅਮਰੀਕਾ ਚ ਪੀ ਐਚ ਡੀ ਕੀਤੀ ਇੰਗਲੈਂਡ ਚ ਐਨੇ ਪੜੇ ਲਿਖੇ ਬੰਦੇ ਤੇ ਜਦੋਂ ਆ ਤੁਹਾਡੇ ਪੁੱਤ ਨੇ 16 ਮਾਰਚ ਨੂੰ ਤੁਹਾਡੇ ਫਤਵੇ ਮੁਤਾਬਕ ਸੌ ਚੁੱਕੀ ਆਮ ਤੌਰ ਤੇ ਸੌ ਚੁੱਕ ਸਮਾਗਮ ਹੁੰਦੇ ਆ ਰਾਜ ਭਵਨ ਚ ਜਾਂ ਕਿਸੇ ক্রিকেট ਸਟੇਡੀਅਮ ਚ ਪਰ ਅਸੀਂ ਸੌ ਚੁੱਕੀ ਖਟਕੜ ਕਲਾ ਸ਼ਹੀਦ ਆਜ਼ਮ ਪਗਤ ਸਿੰਘ ਦੇ ਪਿੰਡ ਚ ਤੇ 100 ਚੁੱਕਣਸਾਰ ਪਹਿਲਾ ਆਰਡਰ ਕੀਤਾ ਕਿਸੇ ਸਰਕਾਰੀ ਦਫਤਰ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਦੋ ਫੋਟੋਆਂ ਲੱਗਣਗੀਆਂ ਇੱਕ ਜਿਹਨੇ ਆਜ਼ਾਦੀ ਲੈ ਕੇ ਦਿੱਤੀ ਆਸ਼ੀਬਾਜ਼ਮ ਪਗਤ ਸਿੰਘ ਇੱਕ ਜਿਹਨੇ ਆਜ਼ਾਦੀ ਬਚਾਈ ਹੈ ਬਾਬਾ ਸਾਹਾ ਉਮੀਦਵਾਰ ਦੋ ਫੋਟੋ ਲੱਗਣਗੀਆਂ